ਆਰਸੈਨਲ ਕਲੱਬ ਦੇ ਸਾਬਕਾ ਫੁੱਟਬਾਲਰ ਜੇ ਐਮਿਊਲ ਤੇ ਡਰੱਗ ਤਸਕਰੀ ਦਾ ਦੋਸ਼ ਲੱਗਾ ਏ। ਫੁੱਟਬਾਲਰ ਨੂੰ ਨੈਸ਼ਨਲ ਕ੍ਰਾਈਮ ਏਜੰਸੀ ਨੇ ਇੰਗਲੈਂਡ ਦੇ ਸਟੈਨਸਟੇਡ ਹਵਾਈ ਅੱਡੇ ਤੋਂ ਛੇ ਕਰੋੜ ਚੌਂਹਠ ਲੱਖ ਰੁਪਏ ਦੀ ਕੈਨਾਬਿਸ ਦੀ ਤਸਕਰੀ ਕਰਨ ਦੀ ਕੋਸ਼ਿਸ਼ ਦੇ ਦੋਸ਼ 'ਚੋਂ ਗ੍ਰਿਫਤਾਰ ਕੀਤਾ ਸੀ। ਉਸ ਨੂੰ ਗਰੋਕ ਇਨਵਰਕਲਾਈਨ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਹ ਵਰਤਮਾਨ ਵਿੱਚ ਸਕਾਟਿਸ਼ ਚੈਂਪੀਅਨਸ਼ਿਪ ਟੀਮ ਗਿਲਮਾਰਨੌਕ ਮੋਰਟਨ ਲਈ ਖੇਡਦਾ ਹੈ। ਤੇਤੀ ਸਾਲਾ ਸਟ੍ਰਾਈਕਰ, ਜੋ ਹਾਲ ਹੀ ਵਿੱਚ ਲਿਵਿੰਗਸਟਨ, ਐਬਰਡੀਨ ਅਤੇ ਕਿਡਰਮਿਸਟਰ ਹੈਰੀਨੇਜ ਲਈ ਖੇਡਿਆ ਸੀ, ਨੂੰ ਐਨਸੀਏ ਅਧਿਕਾਰੀਆਂ ਨੇ ਹਿਰਾਸਤ ਵਿੱਚ ਲਿਆ ਅਤੇ ਪੁੱਛਗਿੱਛ ਕੀਤੀ। ਜੇ ਨੂੰ ਵੀਰਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਬਾਰਡਰ ਫੋਰਸ ਦੇ ਕੇਸ ਅਫਸਰਾਂ ਨੇ ਬੈਂਕਾਕ ਤੋਂ ਉਡਾਨ ਦੌਰਾਨ ਦੋ ਸੂਟਕੇਸਾਂ ਵਿੱਚੋਂ ਸੱਠ ਕਿਲੋਗ੍ਰਾਮ ਨਸ਼ੀਲੇ ਪਦਾਰਥਾਂ ਦਾ ਪਤਾ ਲਗਾਇਆ। ਉਸ ਦੇ ਨਾਲ ਦੋ ਔਰਤਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਨ੍ਹਾਂ ਦੋਹਾਂ ਔਰਤਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਐਮਿਊਲ ਦੋ ਹਜ਼ਾਰ ਬਾਈ ਤੇਈ ਵਿੱਚ ਜਮਸ਼ੇਦਪੁਰ ਫੁੱਟਬਾਲ ਕਲੱਬ ਲਈ ਇੰਡੀਅਨ ਸੁਪਰ ਲੀਗ ਵਿੱਚ ਖੇਡ ਚੁੱਕੇ ਨੇ। ਇਹ club Tata group of India ਨਾਲ ਸੰਬੰਧਿਤ ਹੈ। ਉਸ ਨੇ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਤੇਰਾਂ ਤੱਕ ਇਸ ਇਪਸਵਿਚ ਟਾਊਨ ਅਤੇ ਦੋ ਹਜ਼ਾਰ ਤੇਰਾਂ ਦੋ ਹਜ਼ਾਰ ਪੰਦਰਾਂ ਤੱਕ ਬ੍ਰਿਸਟਲ ਸਿਟੀ ਲਈ ਖੇਡਿਆ। ਉਹ ਪਹਿਲੀ ਵਾਰ ਦੋ ਹਜ਼ਾਰ ਅੱਠ ਵਿੱਚ ਆਰਸਨਲ ਲਈ ਖੇਡਿਆ ਅਤੇ ਕਲੱਬ ਦੀ ਯੂਥ ਟੀਮ ਲਈ ਵੀ ਖੇਡਿਆ। ਐਨਸੀਏ ਦੇ ਸੀਨੀਅਰ ਨਿਵੇਸ਼ ਅਧਿਕਾਰੀ ਨੇ ਮਾਮਲੇ ਤੋਂ ਬਾਅਦ ਕਿਹਾ, "ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਤਸਕਰੀ 'ਚ ਸ਼ਾਮਲ ਹੋ ਜਾਂਦੇ ਹੋ ਤਾਂ ਇਸ ਦੇ ਨਤੀਜਿਆਂ ਬਾਰੇ ਸੋਚ ਲਓ। ਤੁਹਾਡੀਆਂ ਕਾਰਵਾਈਆਂ ਤੁਹਾਡੇ ਲਈ ਜੋਖਮ ਭਰੀਆਂ ਹੋ ਸਕਦੀਆਂ ਹਨ।"